ਜਲੰਧਰ ਦੇ ਥਾਣਾ ਰਾਮਾ ਮੰਡੀ ਦੇ ਅਧੀਨ ਆਉਂਦੇ ਕੋਟ ਰਾਮਦਾਸ ਇਲਾਕੇ ਵਿੱਚ ਇੱਕ ਵਿਅਕਤੀ ਨੇ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ। ਇਸ ਘਟਨਾ ਵਿੱਚ ਵਿਅਕਤੀ ਦੀ ਮੌਤ ਹੋ ਗਈ। ਵਿਅਕਤੀ ਨੇ ਲਾਇਸੈਂਸੀ ਰਿਵਾਲਵਰ ਦੇ ਨਾਲ ਖੁਦ ਨੂੰ ਗੋਲੀ ਮਾਰ ਲਈ ਤੇ ਆਪਣੀ ਜੀਵਨ ਲੀਲਾ ਖਤਮ ਕਰ ਲਈ। ਉੱਥੇ ਹੀ ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ, ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਦੀ ਪਛਾਣ ਸੁਖਦੇਵ ਸਿੰਘ ਦੇ ਰੂਪ ਵਿੱਚ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਦੀ ਦੂਸਰਾ ਵਿਆਹ ਹੋਇਆ ਸੀ। ਮ੍ਰਿਤਕ ਦੀ ਬਹੂ ਨੰਦਨੀ ਨੇ ਦੱਸਿਆ ਕਿ ਉਸਦੇ ਸਹੁਰੇ ਸੁਖਦੇਵ ਦਾ ਪਹਿਲਾ ਵਿਆਹ ਬਟਾਲਾ ਹੋਇਆ ਸੀ ਤੇ ਉਸਦੇ ਦੋ ਬੇਟੇ ਨੇ। ਉਹਨਾਂ ਨੇ ਆਰੋਪ ਲਗਾਏ ਨੇ ਕਿ ਸਾਲ ਪਹਿਲਾਂ ਹੀ ਪਰਿਵਾਰ ਵੱਲੋਂ ਦੁਖੀ ਕੀਤੇ ਜਾ ਰਿਹਾ ਸੀ। ਪਤਨੀ ਦਾ ਆਰੋਪ ਹੈ ਕਿ ਬੇਟਾ ਵਿਦੇਸ਼ ਵਿੱਚ ਰਹਿੰਦਾ ਹੈ, ਜਦਕਿ ਪਹਿਲੀ ਪਤਨੀ ਤੇ ਬਹੂ ਇੱਥੇ ਹੀ ਰਹਿੰਦੀ ਹੈ। ਸੁਖਦੇਵ ਕੈਸ਼ ਏਜੰਸੀ ਵਿੱਚ ਨੌਕਰੀ ਕਰਦਾ ਸੀ ਤੇ ਛੱਤ ਤੇ ਜਾ ਕੇ ਉਸਨੇ ਖੁਦ ਨੂੰ ਗੋਲੀ ਮਾਰ ਲਈ।
ਇਹਨਾਂ ਦੀ ਜਿਹੜੀ ਪਹਿਲੀ ਮੈਰਿਜ ਸੀਗੀ ਨਾ, ਉਹ ਮੈਰਿਜ ਵਿੱਚ ਜਿਹੜੇ ਮਤਲਬ ਮੈਰਿਜ ਹੀ ਆ ਤੇ ਡਿਵੋਰਸ ਨਹੀਂ ਹੋਇਆ ਉਹਨਾਂ ਦਾ, ਤੇ ਉਹਨਾਂ ਦੇ ਬੱਚੇ ਉਹਨਾਂ ਨੂੰ ਹਰਾਸ ਕਰ ਰਹੇ ਸੀ, ਉਹਨਾਂ ਦੀ ਘਰ ਵਾਲੀ ਉਹਨੂੰ ਹਰਾਸ ਕਰ ਰਹੀ ਸੀਗੀ। ਚਾਰ ਪੰਜ ਦਿਨ ਹੋ ਗਏ ਆ, ਉਹਨਾਂ ਨੇ ਖਾਣਾ ਨਹੀਂ ਖਾਇਆ, ਕੁਝ ਨਹੀਂ ਕੀਤਾ, ਇੱਦਾਂ ਹੀ ਬੈਠੇ ਆ। ਚੰਗਾ ਭਲਾ ਬੰਦਾ ਹੈ, ਉਹਦੀ ਬੇਇੱਜ਼ਤੀ ਕਰ ਰਹੇ, ਉਹਦੇ ਕੰਮ ਵਾਲਿਆਂ ਨੂੰ ਉਹਨਾਂ ਦੀਆਂ ਵੀਡੀਓ ਗੰਦੀਆਂ ਗੰਦੀਆਂ ਬਣਾ ਕੇ ਸੈਂਡ ਕੀਤੀਆਂ ਜਾ ਰਹੀਆਂ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀਡੀਓ ਬਣਾ ਕੇ ਸੈਂਡ ਕੀਤੀਆਂ ਜਾ ਰਹੀਆਂ। ਸਾਨੂੰ ਸਵੇਰੇ ਕਹਿੰਦੇ ਕਿ ਚਲੋ ਆਪਾਂ ਕੱਲ੍ਹ ਦੀ ਆਪਾਂ ਕੰਪਲੇਂਟ ਲਿਖਾਈ ਸੀਗੀ। ਕੱਲ੍ਹ ਡੈਡੀ ਨੂੰ ਐਟ ਏ ਟਾਈਮ ਛੁੱਟੀ ਨਹੀਂ ਮਿਲ ਸਕੀ। ਤੁਹਾਨੂੰ ਪਤਾ ਜਿਹਦੇ ਥੱਲੇ ਦੋ ਸੌ ਤਿੰਨ ਸੌ ਬੰਦਾ ਕੰਮ ਕਰਦਾ ਉਹ ਐਟ ਏ ਟਾਈਮ ਫਰੀ ਨਹੀਂ ਹੋ ਸਕਦਾ।
ਕੀ ਕੰਮ ਕਰਦੇ ਸੀ?
ਉਹ ਚੈੱਕਮੇਟ 'ਚ ਸੁਪਰਵਾਈਜ਼ਰ ਸੀ।
ਠੀਕ ਹੈ।
ਹਾਂਜੀ, ਚੈੱਕਮੇਟ ਕੰਪਨੀ 'ਚ। ਤੇ ਉਹ ਇਹਨਾਂ ਨੇ ਸਾਰੇ ਬਣੇ ਵੀਡੀਓ ਸੈਂਡ ਕੀਤੀਆਂ ਤੇ ਆਪਾਂ ਕੱਲ੍ਹ ਦੀ ਮੈਂ ਤੇ ਮੰਮੀ ਨੇ ਜਾ ਕੇ ਕੰਪਲੇਨ ਲਿਖਵਾਈ ਸੀਗੀ।
ਵੀਡੀਓ 'ਚ ਕੀ ਸੀ?
ਹਾਂਜੀ, ਡੈਡੀ ਨੇ ਉੱਥੇ ਫੋਨ ਕੀਤਾ। ਵੀਡੀਓ ਵਿੱਚ ਸਾਡੀਆਂ ਵੀਡੀਓਜ਼ ਚੱਕ ਚੱਕ ਕੇ ਮੰਮੀ ਡੈਡੀ ਦੀਆਂ ਗਲਤ ਮਲਤ ਬੋਲਦੇ ਸੀਗੇ ਸਾਡੇ ਬਾਰੇ, ਬਹੁਤ ਗੰਦ ਬ- ਬੱਕਿਆ ਇਹਨਾਂ ਨੇ, ਸੁਣਿਆ ਨਹੀਂ ਜਾਂਦਾ।
ਅੱਜ ਕੀ ਹੋਇਆ?
ਅੱਜ ਇਹ ਹੋਇਆ ਕਿ ਸਵੇਰੇ ਉਹਨਾਂ ਨੇ ਮੇਰੇ ਬਾਰੇ, ਮੇਰੀ ਨਨਾਣ ਬਾਰੇ ਗੰਦਮੰਦ ਬੋਲ ਕੇ ਸਾਨੂੰ ਡੈਡੀ ਦੇ ਨਾਲ ਰਲਾ ਕੇ ਤੇ ਵੀਡੀਓ ਡਾਲ ਦਿੱਤੀ ਉਹਨਾਂ ਨੇ, ਜੋ ਕਿ ਡੈਡੀ ਹੈਗੇ ਅਣਖ ਵਾਲੇ ਬੰਦੇ, ਉਹਨਾਂ ਕੋਲ ਜਰਿਆ ਨਹੀਂ ਗਿਆ। ਉਹ ਕੋਠੇ ਗਏ ਆ, ਉਹਨਾਂ ਨੇ ਕੋਠੇ ਜਾ ਕੇ ਆਪਣੇ ਆਪ ਨੂੰ ਗੋਲੀ ਮਾਰ ਲਈ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਗਿਆਰਾਂ ਕੁ ਵਜੇ ਦੀ ਘਟਨਾ ਹੈ।
ਸਾਰਾ ਪਰਿਵਾਰ ਉਦੋਂ ਘਰ ਸੀਗਾ?
ਨਹੀਂ, ਮੈਂ ਮੰਮੀ ਬਸ ਘਰ ਸੀਗੇ ਤੇ ਮੇਰੀ ਬੇਟੀ ਹੈ ਛੋਟੀ ਤਿੰਨ ਮਹੀਨਿਆਂ ਦੀ।
ਪੁਲਿਸ ਨੂੰ ਦੱਸਤਾ?
ਹਾਂਜੀ, ਪੁਲਿਸ ਨੂੰ ਸਾਰਾ ਕੁਝ ਦੱਸਿਆ ਗਿਆ, ਸਾਰੀਆਂ ਰਿਕਾਰਡਿੰਗਾਂ ਸੁਣਾਈਆਂ ਗਈਆਂ, ਸਾਰੀ ਸੀਸੀਟੀਵੀ ਕੈਮਰੇ ਦੀ ਫੁਟੇਜ ਦਿਖਾਈ ਗਈ ਹੈ, ਸਭ ਕੁਝ ਦਿਖਾਇਆ ਗਿਆ ਹੈ। ਬਸ ਹੁਣ ਤੁਹਾਡੇ ਅੱਗੇ ਹੱਥ ਜੋੜ ਕੇ ਆ ਬੇਨਤੀ ਹੈ, ਉਹ ਬੰਦਾ ਬਹੁਤ ਵਧੀਆ ਸੀ, ਆਂਢ ਗੁਆਂਢ ਨੂੰ ਤੁਸੀਂ ਪੁੱਛ ਸਕਦੇ ਹੋ, ਸਭ ਨੂੰ ਪੁੱਛ ਸਕਦੇ ਹੋ ਆ ਕੇ। ਈਵਨ ਕਿ ਉਹ ਜਦੋਂ ਇੱਥੇ ਆਏ ਸੀ ਨਾ ਜਲੰਧਰ, ਇਹਨਾਂ ਦੀ ਪਤਨੀ, ਇਹਨਾਂ ਦੇ ਪਹਿਲੇ ਬੱਚੇ ਕੋਠੇ ਰਹਿੰਦੇ ਰਹੇ ਨੇ, ਠੀਕ ਹੈ, ਕੋਠੇ ਰਹਿੰਦੇ ਰਹੇ ਨੇ। ਇਹਨਾਂ ਦੀ ਮਾਂ ਗਈ ਭੱਜ ਕਿਸੇ ਨਾਲ, ਠੀਕ ਹੈ, ਤੇ ਇਹ ਮੇਰੀ ਮੰਮੀ ਨੇ ਹੀ ਪਾਲੇ ਆ ਉਹ ਦੋ ਨਿਆਣੇ ਵੀ, ਇੰਗਲਿਸ਼ ਮੀਡੀਅਮ ਸਕੂਲ ਪੜ੍ਹਾਇਆ ਉਹਨਾਂ ਨੂੰ ਦੋਨਾਂ ਨੂੰ। ਡੈਡੀ ਬੋਲ ਕੇ ਗਏ ਆ, ਕੱਲ ਲਾਈਵ ਹੋਏ ਸੀਗੇ ਡੈਡੀ, ਡੈਡੀ ਉਹਨਾਂ ਨੂੰ ਬੋਲ ਕੇ ਗਏ ਆ, ਤੁਹਾਨੂੰ ਮੈਂ ਕੀ ਨਹੀਂ ਕੀਤਾ, ਇੰਗਲਿਸ਼ ਮੀਡੀਅਮ ਸਕੂਲੇ ਤੁਹਾਨੂੰ ਮੈਂ ਪੜ੍ਹਾਇਆ, ਸਭ ਕੁਝ ਕੀਤਾ, ਡੈਡੀ ਬੋਲ ਕੇ ਗਏ ਨੇ ਲਾਈਵ 'ਚ।
ਡੈਡੀ ਉਹਨਾਂ ਨਾਲ ਲੜ ਕੇ ਗਏ ਨੇ। ਐ ਮਤਲਬ ਪਹਿਲਾਂ ਕਰਦੇ ਹੁੰਦੇ ਸੀ ਕਦੀ ਕਦੀ, ਜਿੱਦਾਂ ਜਿੱਦਾਂ ਹੁਣ ਆਪਣੇ ਮੁੰਡੇ ਨੇ ਨਾ ਪਹਿਲਾਂ ਜਦੋਂ ਪੈਸੇ ਚਾਹੀਦੇ ਸੀਗੇ, ਉਹਨਾਂ ਨੂੰ ਠਾਕੇ ਤੇ ਸੱਦ ਲਿਆ, ਵਿਆਹ ਦੇ ਪੈਸੇ ਪੂਸੇ ਇਕੱਠੇ ਕਰ ਲਏ, ਵਿਆਹ ਤੇ ਸੱਦਿਆ ਨਹੀਂ। ਡੈਡੀ ਦੇ ਮੇਰੇ ਕੋਲ ਰਿਪੋਰਟਾਂ ਵੀ ਪਈਆਂ ਹੋਈਆਂ। ਡੈਡੀ ਸਾਡਾ ਹੋ ਗਿਆ ਸੀ ਮੈਂਟਲੀ ਡਿਸਟਰਬ, ਡਿਪਰੈਸ਼ਨ 'ਚ ਚੱਲ ਗਏ, ਡਿਪਰੈਸ਼ਨ ਦੀ ਦਵਾਈ ਚੱਲ ਰਹੀ ਸੀ ਉਹਨਾਂ ਦੀ। ਆਪਾਂ ਬਹੁਤ ਮੁਸ਼ਕਿਲ ਨਾਲ ਉਹਨਾਂ ਨੂੰ ਸਹੀ ਕੀਤਾ। ਮੈਂ ਚਲੋ ਮੈਂ ਕਿਹਾ ਡੈਡੀ ਵੀਡੀਓਜ਼ ਬਣਾਉਣੇ, ਤਾਂ ਉਹਨਾਂ ਦਾ ਮੈਂ ਮਾਇੰਡ ਡਾਇਵਰਟ ਕੀਤਾ ਕਿਸੇ ਹੋਰ ਹਿਸਾਬ ਹੋਰ ਤਰ੍ਹਾਂ ਕਿ ਇਹਨਾਂ ਦਾ ਦਿਮਾਗ ਉੱਧਰ ਨਾ ਜਾਵੇ। ਉਹ ਆਪਣੇ ਬੱਚਿਆਂ ਕਰਕੇ ਮੈਂਟਲ ਡਿਸਟਰਬ ਬਹੁਤ ਹੋ ਚੁੱਕੇ ਸੀਗੇ ਤੇ ਯਾਰ ਕੱਲ੍ਹ ਦੇ ਫੋਨ ਕਰ ਕਰਕੇ ਉਹਨਾਂ ਦੀ ਵਾਈਫ, ਉਹਨਾਂ ਦੇ ਅ, ਬੱਚਾ ਮੁੰਡਾ, ਉਹਨਾਂ ਦੀ ਨੂੰਹ ਬਹੁਤ ਗੰਦਮੰਦ ਬੱਕ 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 ਕੇ ਉਹਨਾਂ ਨੇ ਮਤਲਬ ਕਿ ਬੁਰਾ ਹਾਲ ਕੀਤਾ ਪਿਆ, ਪਰੇਸ਼ਾਨ ਕੀਤਾ ਪਿਆ। ਉਹ ਬੰਦਾ ਅਣਖ ਵਾਲਾ ਹੀ, ਉਹ ਨਮੋਸ਼ੀ ਚ ਆ ਕੇ ਉਹ ਮਰ ਗਿਆ। ਮੈਂ ਸਗੋਂ ਧਿਆਨ ਰੱਖ ਰਹੀ ਸੀ ਉਹਨਾਂ ਦਾ। ਮੈਂ ਕੋਠੇ ਚੱਲੀ ਸੀ ਆਧਾਰ ਕਾਰਡ ਲੈਣ, ਵ- ਵਕੀਲ ਦਾ ਫੋਨ ਆਇਆ ਕਿ ਮੇਰਾ ਵੀ ਆਧਾਰ ਕਾਰਡ ਲੱਗਣਾ। ਮੇਰੇ ਬ- ਮੇਰੇ ਲਈ ਬਹੁਤ ਗਲਤ ਮਲਤ ਬੋਲੇ ਸੀ ਉਹ। ਮੈਂ ਕੋਠੇ ਆਧਾਰ ਕਾਰਡ ਲੈਣ ਗਈ ਸੀ, ਪਾਪਾ ਮੇਰੇ ਕੱਪੜੇ ਚੇਂਜ ਕਰਨ ਗਏ ਸੀਗੇ ਤੇ ਮੈਂ ਇੱਥੇ ਪੌੜੀਆਂ 'ਚ ਆਈ ਹਾਂ, ਮੈਨੂੰ ਆਵਾਜ਼ ਆਈ ਹੈ ਤੇ ਪਾਪਾ ਨੀਚੇ ਗਿਰਦੇ ਆ, ਅਹ ਰਿੜਦੇ ਰਿੜਦੇ ਹੋਏ ਨੀਚੇ ਆ ਗਏ ਤੇ ਇੱਥੇ ਗਿਰ ਗਏ ਮੇਰੇ ਪੈਰਾਂ 'ਚ।
ਸਾਨੂੰ ਤਕਰੀਬਨ ਦੋ ਘੰਟੇ ਪਹਿਲਾਂ ਇਹ ਖਬਰ ਆਈ ਸੀ ਕਿ ਕਿਸੇ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਹੈ ਤੇ ਉਹਨਾਂ ਦੇ ਬਾਰੇ ਇੱਥੇ ਘਰੇ ਆਣ ਕੇ ਹੁਣ ਸਾਰਾ ਕੁਝ ਦੇਖਿਆ, ਜੋ ਜਾਂਚ ਪੜਤਾਲ ਕੀਤੀ ਆ ਕਿ ਉਸ ਬੰਦੇ ਨੇ ਆਪਣੇ ਆਪਣੇ ਲਾਇਸੈਂਸੀ ਹਥਿਆਰ ਨਾਲ ਆਪਣੇ ਆਪ ਨੂੰ ਗੋਲੀ ਮਾਰ ਲਈ, ਜੋ ਕਿ ਸੀਸੀਟੀਵੀ ਫੁਟੇਜ ਦੇ ਵਿੱਚ ਆ ਗਿਆ। ਬਾਕੀ ਜੋ ਵੀ ਅੱਗੇ ਫੈਕਟਸ ਹੋਣਗੇ, ਜੋ ਵੀ ਉਹ ਪ੍ਰਾਇੋਰਟੀ ਤੇ ਬਣਦਾ ਹੋਊਗਾ, ਉਹਦੀ ਕਾਰਵਾਈ ਕਰ ਦਾਂਗੇ। ਇਹਨਾਂ ਸੁਖਵਿੰਦਰ ਸਿੰਘ ਹੋਣਾ ਨਾਮ ਹੈ, ਸੁਖਵਿੰਦਰ ਸਿੰਘ ਨਾਮ ਹੈ, ਸੁਖਦੇਵ ਸਿੰਘ ਸਰ।
ਸੁਖਦੇਵ ਸਿੰਘ।
ਨਹੀਂ, ਹੁਣ ਤੋਂ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਨਾ ਕਿ ਸਾਰਾ ਕੁਝ।
ਸੁਸਾਈਡ ਨੋਟ ਵਗੈਰਾ ਵੀ ਮਿਲਿਆ ਹੋਵੇ?
ਮੈਂ ਤੁਹਾਨੂੰ ਦੱਸਿਆ, ਉਹ ਸਾਰਾ ਕੁਝ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ। ਦੇਖੋ ਜੀ, ਕਿਸੇ ਦੇ ਕਹਿਣ ਨਾਲ ਅਸੀਂ ਕਿਸੇ ਉੱਤੇ ਨਹੀਂ ਚੱਲ ਸਕਦੇ ਆਪਣੇ ਆਧਾਰ ਤੇ ਇਹਨਾਂ ਦੇ ਤੇ। ਜੋ ਸਾਡੀ ਇਨਵੈਸਟੀਗੇਸ਼ਨ 'ਚ ਆਊਗਾ, ਅਸੀਂ ਉਹਦੇ ਉੱਤੇ ਕਾਰਵਾਈ ਕਰਾਂਗੇ। ਬਿਆਨ ਇਹਨਾਂ ਦੇ ਬੇਟੇ ਤੇ ਜਾਂ ਇਹਨਾਂ ਦੀ ਵਾਈਫ ਤੇ। ਇਹਨਾਂ ਦੇ ਬੇਟਾ ਜਦੋਂ ਬਿਆਨ ਦਊਗਾ, ਦੱਸ ਦਾਂਗੇ ਸਾਰਾ ਕੁਝ ਤੁਹਾਨੂੰ।
ਬਹਰਹਾਲ ਪੂਰੇ ਮਾਮਲੇ 'ਚ ਪੁਲਿਸ ਨੇ ਅੱਗੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। Bureau report, G K R T V. Bureau report, G K R T V.